ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਮਿੱਠੇ ਚੌਲ ਬਣਾਉਂਦੇ ਆ ਕਲਰ ਪਾ ਕੇ, ਤੇ ਆਪਾਂ ਤੁਹਾਨੂੰ ਦੱਸਦੇ ਆ ਆਪਾਂ ਇਹਦੇ ਵਾਸਤੇ ਕੀ ਕੁਝ ਲਿਆ। ਆਪਾਂ ਇੱਕ ਗਲਾਸ ਚੌਲਾਂ ਦਾ ਲਿਆ, ਜਿਨ੍ਹਾਂ ਨੂੰ ਮੈਂ ਧੋ ਸਵਾਰ ਕੇ ਚੰਗੀ ਤਰ੍ਹਾਂ ਰੱਖ ਲਿਆ। ਇਹ ਗਲਾਸ ਮੈਂ ਇੱਕ ਲਿਆ ਏ। ਆਪਾਂ ਜਿਹੜੀ ਸ਼ੂਗਰ ਆ ਇਹ ਇਹਦੇ ਅੱਧਾ ਹਿੱਸਾ ਲੈਣਾ, ਅੱਧਾ ਗਲਾਸ ਆਪਾਂ ਸ਼ੂਗਰ ਦਾ ਲਿਆ। ਤੁਸੀਂ ਟੇਸਟ ਮੁਤਾਬਕ ਜ਼ਿਆਦਾ ਜਾਂ ਘੱਟ ਵੀ ਪਾ ਸਕਦੇ ਆ। ਇਹਦੇ ਵਾਸਤੇ ਆਪਾਂ ਯੈਲੋ ਫੂਡ ਕਲਰ ਲਿਆ ਤੇ ਆਪਣੇ ਕੋਲੇ ਸੌਗੀ ਆ, ਕਾਜੂ ਆ, ਇਹ ਬਦਾਮ ਦੀਆਂ ਗਿਰੀਆਂ ਹੋ ਗਈਆਂ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਆ। ਤੇ ਆਪਾਂ ਇਹ ਹਰੀ ਇਲਾਇਚੀ ਲਈ ਆ, ਇੱਕ ਵੱਡੀ ਇਲਾਇਚੀ ਲੈ ਲਈ ਤੇ ਲੌਂਗ ਆ ਆਪਣੇ ਕੋਲੇ। ਇਹਨਾਂ ਨੂੰ ਆਪਾਂ ਕੁੱਟ ਕੇ ਇਹਨਾਂ ਦੇ ਵਿੱਚੋਂ ਦਾਣੇ ਕੱਢ ਲੈਣੇ ਆ, ਫਿਰ ਆਪਾਂ ਇਹਨੂੰ ਚੌਲਾਂ ਦੇ ਵਿੱਚ ਪਾਵਾਂਗੇ। ਹੁਣ ਆਪਾਂ ਤੜਕਾ ਬਣਾਉਂਦੇ ਆ, ਆਪਾਂ ਤੁਹਾਨੂੰ ਦੱਸਦੇ ਆ ਆਪਾਂ ਕਿਵੇਂ ਤੜਕਾ ਇਹਦਾ ਤਿਆਰ ਕਰਨਾ। ਲਓ ਜੀ, ਆਪਾਂ ਕੜਾਹੀ ਨੂੰ ਗੈਸ ਤੇ ਰੱਖ ਲਿਆ। ਹੁਣ ਆਪਣਾ ਜਿਹੜਾ ਘਿਓ ਸੀਗਾ ਉਹ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਕਾਜੂ ਗਿਰੀਆਂ ਜਿਹੜੀਆਂ ਉਹ ਆਪਾਂ ਇਹਨਾਂ ਨੂੰ ਭੁੰਨਦੇ ਹਾਂ। ਤੁਸੀਂ ਜਿਹੜਾ ਘਿਓ, ਮੈਂ ਤਾਂ ਦੇਸੀ ਘਿਓ 'ਚ ਬਣਾਉਣ ਲੱਗੀ ਹਾਂ, ਤੁਸੀਂ ਇਸ ਨੂੰ ਕਿਸੇ ਵੀ ਤੇਲ ਦੇ ਵਿੱਚ ਬਣਾ ਸਕਦੇ ਆ ਜਿਹੜਾ ਤੁਸੀਂ ਨਾਰਮਲੀ ਘਰਾਂ ਵਿੱਚ ਯੂਜ਼ ਕਰਦੇ ਆ। ਤੇ ਇਸ ਨੂੰ ਸਿਮ ਤੇ ਗੈਸ ਨੂੰ ਰੱਖਣਾ ਵਾ। ਹੁਣ ਆਪਾਂ ਜਿਹੜੀਆਂ ਗਿਰੀਆਂ ਇਹਨਾਂ ਨੂੰ ਆਪਾਂ ਨਾਲੇ ਭੁੰਨ ਲੈਣਾ ਵਾ ਤੇ ਨਾਲੇ ਆਪਾਂ ਕਾਜੂ ਆ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਥੋੜ੍ਹੇ ਜਿਹੇ ਬਰਾਊਨ ਹੋ ਗਏ ਫਿਰ ਇਹਨਾਂ ਨੂੰ ਤੁਸੀਂ ਕੱਢ ਲੈਣਾ ਕਿਸੇ ਭਾਂਡੇ 'ਚ। ਆ ਚੰਗੀ ਤਰ੍ਹਾਂ ਜਦੋਂ ਬਰਾਊਨ ਜਿਹੇ ਹੋ ਗਏ ਨਾ, ਉਦੋਂ ਤੁਸੀਂ ਇਹਨੂੰ ਕੱਢ ਲਿਓ। ਫਿਰ ਇਹਨਾਂ ਨੂੰ ਥੋੜ੍ਹਾ ਲੇਟ ਪਾ ਦਿਓ, ਨਹੀਂ ਫਿਰ ਨਾਲ ਹੀ ਪਾਉਣੇ ਪੈਂਦੇ ਆ, ਜ਼ਿਆਦਾ ਇਹ ਪੁੱਪ ਹੋ ਜਾਂਦੇ ਆ, ਫਿਰ ਇਹਦਾ ਕੋਈ ਟੇਸਟ ਨਹੀਂ ਆਉਂਦਾ। ਹੁਣ ਆਪਾਂ ਦੇਖੋ ਇਹ ਬਰਾਊਨ ਜਿਹੇ ਹੋ ਗਏ ਆ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਪਲੇਟ 'ਚ। ਇੱਦਾਂ ਆਪਾਂ ਇਹਨਾਂ ਨੂੰ ਕੱਢ ਲੈਣਾ ਵਾ। ਹਾਂ, ਲਓ ਜੀ, ਆਪਾਂ ਕੜਾਹੀ ਦੇ ਵਿੱਚ ਦੁਬਾਰਾ ਤੇਲ ਥੋੜ੍ਹਾ ਜਿਹਾ ਪਾ ਲਿਆ, ਘਿਓ, ਮੈਂ ਤਾਂ ਘਿਓ ਪਾਇਆ, ਤੇਲ ਨਹੀਂ, ਸੌਰੀ। ਤੇ ਹੁਣ ਆਪਾਂ ਇਹਦੇ ਵਿੱਚ ਇਲਾਇਚੀ ਪਾ ਦੇਣੀ ਆ। ਇਹ ਮੈਂ ਇਲਾਇਚੀਆਂ ਕੁੱਟ ਕੇ ਕਿ ਨਾ ਇਹਨਾਂ ਦੇ ਵਿੱਚੋਂ ਬੀ ਕੱਢ ਲਏ, ਤੇ ਆਪਾਂ ਇਕੱਲੇ ਇਹ ਜਿਹੜੀਆਂ ਗਰੀਨ ਜਿਹਾ ਵਿੱਚੋਂ ਇਹ ਨਹੀਂ ਪਾਉਣਾ ਗਾ, ਇਕੱਲੇ ਆਪਾਂ ਇਹਦੇ ਵਿੱਚ ਬੀ ਪਾਵਾਂਗੇ, ਫਿਰ ਨਹੀਂ ਇਹ ਹੋਰ ਹੀ ਲੱਗਦੇ ਆ ਮੂੰਹ ਜੇ ਚ ਆਉਂਦੇ। ਇਹ ਬੀ ਪਾ ਦਾਂਗੇ, ਇਹਨਾਂ ਨੂੰ ਥੋੜ੍ਹਾ ਜਿਹਾ ਪੁੱਫ ਹੋ ਜਾਊਗਾ। ਤੇ ਕਾਲੀ ਮਿਰਚ ਜ਼ਰੂਰ ਪਾਓ ਥੋੜ੍ਹੀ ਜਿਹੀ ਚੌਲਾਂ ਦੇ ਵਿੱਚ ਖਾਸ ਕਰਕੇ। ਤੇ ਇਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਭੁੰਨ ਲਓ ਤੇ ਨਾਲ ਹੀ ਤੁਸੀਂ ਇਹ ਜਿਹੜਾ ਫੂਡ ਕਲਰ ਆ ਆਪਾਂ ਯੈਲੋ ਵਾਲਾ ਲਿਆ, ਇਹਨੂੰ ਪਾ ਦੇਣਾ।
ਫੂਡ ਕਲਰ ਤੁਸੀਂ ਐਂ ਥੋੜ੍ਹਾ ਜਿਹਾ ਪਾਉਣਾ ਹੁੰਦਾ, ਜ਼ਿਆਦਾ ਨਹੀਂ। ਇਹਨੂੰ ਪਾ ਕੇ ਚੰਗੀ ਤਰ੍ਹਾਂ ਹਿਲਾ ਲਓ, ਇਹ ਕੁੱਕ ਹੋ ਜਾਊਗਾ। ਹੁਣ ਤੁਸੀਂ ਇੱਕ ਗਲਾਸ ਚੌਲਾਂ ਦਾ ਲਿਆ ਸੀਗਾ, ਆਪਾਂ ਨਹੀਂ ਭਿਉਂਤੇ ਕਰਕੇ ਆਪਾਂ ਪੂਰਾ ਮਿਣ ਕੇ ਪਾਣੀ ਪਾਉਣਾ ਵਾ। ਦੋ ਗਲਾਸ ਆਪਾਂ ਪਾਣੀ ਦੇ ਪਾਵਾਂਗੇ ਇਹਦੇ ਵਿੱਚ। ਆਪਾਂ ਪੂਰੇ ਮਿਣ ਕੇ ਦੋ ਗਲਾਸ ਪਾਣੀ ਦੇ ਪਾਤੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਨੂੰ ਰਿੰਨਣ ਦੇਣਾ ਵਾ। ਜਦੋਂ ਚੰਗੀ ਤਰ੍ਹਾਂ ਇਹ ਬੋਇਲ ਹੋਣ ਲੱਗ ਗਿਆ, ਹੁਣ ਆਪਾਂ ਇਹਦੇ ਵਿੱਚ ਜਿਹੜੀ ਸ਼ੂਗਰ ਆ, ਆਪਾਂ ਇਹ ਅੱਧਾ ਗਲਾਸ ਲਿਆ ਏ। ਤੁਸੀਂ ਆਪਦੇ ਟੇਸਟ ਮੁਤਾਬਕ, ਮੈਂ ਤੁਹਾਨੂੰ ਫੇਰ ਦੁਬਾਰਾ ਦੱਸਦੀ ਹਾਂ ਵੀ ਤੁਸੀਂ ਟੇਸਟ ਮੁਤਾਬਕ ਲੈਣੀ ਆ। ਸਾਡੇ ਬੱਚੇ ਤਾਂ ਇਸ ਘੱਟ ਸ਼ੂਗਰ ਖਾਂਦੇ ਆ, ਇਸ ਕਰਕੇ ਅਸੀਂ ਤਾਂ ਅੱਧਾ ਕੁ ਗਲਾਸ ਹੀ ਪਾਇਆ, ਤੁਸੀਂ ਇਸ ਨੂੰ ਜ਼ਿਆਦਾ ਵੀ ਪਾ ਸਕਦੇ ਆ। ਹੁਣ ਜਦੋਂ ਚੰਗੀ ਤਰ੍ਹਾਂ ਬੋਇਲ ਹੋਣ ਲੱਗ ਗਈ, ਉਦੋਂ ਆਪਾਂ ਇਹਦੇ ਵਿੱਚ ਰਾਈਸ ਪਾਵਾਂਗੇ ਤੇ ਉਨੀ ਦੇਰ ਇਸ ਨੂੰ ਚੰਗੀ ਤਰ੍ਹਾਂ ਬੋਇਲ ਹੋ ਲੈਣ ਦਈਏ। ਲਓ ਜੀ, ਦੇਖੀਏ ਆਪਣਾ ਜਿਹੜਾ ਪਾਣੀ ਰੱਖਿਆ ਸੀਗਾ ਰਿੱਝਣਾ ਲੱਗ ਗਿਆ ਆ, ਚੰਗੀ ਤਰ੍ਹਾਂ ਹੁਣ ਰਿੱਝੀ ਜਾਂਦਾ। ਹੁਣ ਆਪਾਂ ਇਹਦੇ ਵਿੱਚ ਚੌਲ ਪਾ ਦੇਣੇ ਆ। ਚੌਲ ਮੈਂ ਦੋ ਵਾਰੀ ਧੋਤੇ ਸੀਗੇ ਚੰਗੀ ਤਰ੍ਹਾਂ, ਪਰ ਕਈ ਭਿਉਂ ਕੇ ਰੱਖ ਲੈਂਦੇ ਆ, ਫਿਰ ਥੋੜ੍ਹਾ ਜਿਹਾ ਪਾਣੀ ਘੱਟ ਪਾਉਣ ਦੀ ਲੋੜ ਪੈਂਦੀ ਆ। ਮੈਂ ਭਿਉਂ ਕੇ ਨਹੀਂ ਰੱਖੇ, ਇਸ ਕਰਕੇ ਮੈਂ ਉਦੋਂ ਹੀ ਧੋਤੇ ਆ ਤੇ ਮੈਂ ਬਣਾਉਣ ਲੱਗ ਗਈ ਆ। ਫਿਰ ਮੈਨੂੰ ਪੂਰਾ ਪਾਣੀ ਦੋ ਗਲਾਸ ਪਾਉਣੇ ਪਏ। ਹੁਣ ਆਪਾਂ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਇੱਦਾਂ ਹਿਲਾ ਦੇਣਾ ਵਾ। ਇਹਦੇ ਵਿੱਚ ਜਿਹੜੀ ਆਪਣੇ ਕੋਲੇ ਸੌਗੀ ਆ, ਆਪਾਂ ਇਹ ਪਾ ਦੇਣੀ ਆ ਤੇ ਆਪਾਂ ਕਾਜੂ ਗਿਰੀਆਂ ਜੋ ਵੀ ਭੁੰਨਿਆ ਸੀਗਾ, ਇਹ ਆਪਾਂ ਸਾਰਾ ਵਿੱਚ ਪਾ ਦੇਣਾ। ਜੇ ਤੁਸੀਂ ਕੁਛ ਇਹ ਰੱਖਣਾ ਵੀ ਹੁੰਦਾ ਤਾਂ ਤੁਸੀਂ ਉੱਪਰ ਦੀ ਵੀ ਚੌਲਾਂ ਦੇ ਪਾ ਸਕਦੇ ਆ, ਪਰ ਮੈਂ ਵਿੱਚੇ ਹੀ ਕੁੱਕ ਕਰਨਾ ਵਾ ਤੇ ਇਸ ਕਰਕੇ ਮੈਂ ਨਹੀਂ ਰੱਖਿਆ। ਹੁਣ ਆਪਾਂ ਇਹਨੂੰ ਢੱਕ ਦੇਣਾ ਤੇ ਥੋੜ੍ਹਾ ਜਿਹਾ ਸਿਮ ਗੈਸ ਕਰ ਦੇਣਾ। ਲਓ ਜੀ, ਵੇਖ ਗਏ ਆਪਣੇ ਚੌਲ ਕਿੰਨੇ ਕੁ ਬਣ ਗਏ ਆ ਤੇ ਪੰਜ ਮਿੰਟ ਹੋ ਗਏ ਇਹਨਾਂ ਨੂੰ ਰਿੱਝਦਿਆਂ ਨੂੰ। ਦੇਖੋ, ਇਹ ਹੌਲੀ ਹੌਲੀ ਰਿੱਝੀ ਜਾਂਦੇ ਆ। ਹਜੇ ਇਹਨਾਂ ਨੂੰ ਪੰਜ ਸੱਤ ਮਿੰਟ ਹੋਰ ਲੱਗ ਜਾਣੇ ਆ, ਕਿਉਂਕਿ ਆਪਾਂ ਗੈਸ ਤੇਜ਼ ਨਹੀਂ ਕੀਤਾ। ਜਦੋਂ ਤੁਸੀਂ ਗੈਸ ਤੇਜ਼ ਕਰ ਲੈਂਦੇ ਆ ਨਾ, ਫਿਰ ਉਹ ਵਿੱਚੋਂ ਕਈ ਵਾਰੀ ਕੁੱਕ ਨਹੀਂ ਹੁੰਦੇਗੇ ਤੇ ਉੱਦਾਂ ਐਂ ਲੱਗਦਾ ਵੀ ਹੁਣ ਪਾਣੀ ਸੁੱਕ ਗਿਆ, ਵੀ ਇਹ ਬਣ ਗਏ, ਪਰ ਬਣੇ ਨਹੀਂ ਹੁੰਦੇ। ਇਸ ਕਰਕੇ ਤੁਸੀਂ ਸਿਮ ਤੇ ਤੇ ਸਹਿਜ ਨਾਲ ਬਣਾਓ। ਹਜੇ ਆਪਾਂ ਥੋੜ੍ਹੀ ਦੇਰ ਹੋਰ ਕੁੱਕ ਕਰਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਵੇਖੀਏ ਆਪਣੇ ਚੌਲ ਹੁਣ ਰੈਡੀ ਹੋ ਗਏ ਹੋਣਗੇ। ਆਹ ਦੇਖੋ, ਬਿਲਕੁਲ ਰੈਡੀ ਹੋ ਗਏ ਆ। ਹੁਣ ਇਹਨਾਂ ਨੂੰ ਇੱਕ ਵਾਰੀ ਤੁਸੀਂ ਆਹ ਦਿਆ ਥੋੜ੍ਹਾ ਜਿਹਾ ਹੈਗਾ ਤੇ ਇਹਨੂੰ ਹਜੇ ਤੁਸੀਂ ਢੱਕ ਕੇ ਹੁਣ ਰੱਖ ਦੇਣਾ। ਬਿਲਕੁਲ ਕੱਲੇ ਕੱਲੇ ਪਏ ਆ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ, ਗੈਸ ਬੰਦ ਕਰ ਦੇਣਾ ਵਾ। ਹੁਣ ਇੰਨੇ ਕੇ ਇਹ ਫਿਰ ਦਸ ਮਿੰਟ ਨੂੰ ਦੇਖਾਂਗੇ, ਫਿਰ ਇੰਨੇ ਕੇ ਆਪਣੇ ਆਪ ਹੀ ਕੁੱਕ ਹੋ ਜਾਣਗੇ। ਫਿਰ ਆਪਾਂ ਕਿਸੇ ਭਾਂਡੇ 'ਚ ਕੱਢਾਂਗੇ ਤੇ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਆਪਣਾ ਗੈਸ ਬੰਦ ਕੀਤੇ ਨੂੰ ਦਸ ਮਿੰਟ ਹੋ ਗਏ ਆ। ਹੁਣ ਆਪਣੇ ਜਿਹੜੇ ਚੌਲ ਆ ਉਹ ਚੰਗੀ ਤਰ੍ਹਾਂ ਟਿਕ ਜੇ ਗਏ। ਹੁਣ ਆਪਾਂ ਦੇਖਦੇ ਆ ਢੱਕਣ ਚੱਕ ਕੇ ਵੀ ਆਪਣਾ ਕਿੱਦਾਂ ਦੇ ਤਿਆਰ ਹੋਏ ਆ। ਆਹ ਦੇਖੋ, ਚੌਲ ਬਹੁਤ ਸੋਹਣੇ ਤਿਆਰ ਹੋ ਗਏ ਆ, ਕੱਲੇ ਕੱਲੇ ਪਏ ਆ, ਐਂ ਵੀ ਨਹੀਂ ਕੋਈ ਗੱਲ ਹੈਗੀ, ਹੈ ਨਾ। ਤੇ ਹੁਣ ਤੁਸੀਂ ਇਸ ਨੂੰ ਕਿਸੇ ਭਾਂਡੇ 'ਚ ਇੱਦਾਂ ਕੱਢ ਲਓ। ਆਹ ਦੇਖੋ, ਬਹੁਤ ਸੋਹਣੇ ਬਣ ਕੇ ਤਿਆਰ ਹੋਏ ਆ। ਆਹ ਦੇਖੋ, ਬਹੁਤ ਸੋਹਣੇ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਇਹ ਬਹੁਤ ਜਲਦੀ ਬਣ ਜਾਂਦੇ ਆ। ਕਈ ਵਾਰੀ ਹੁੰਦਾ ਆਪਣੇ ਘਰ ਕੋਈ ਗੈਸਟ ਆਉਂਦਾ ਤਾਂ ਆਪਣੇ ਕੋਲੇ ਕੁਛ ਖਾਣ ਨੂੰ ਹੋਰ ਚਾਹ ਨਾਲ ਦੇਣ ਨੂੰ ਹੁੰਦਾ ਨਹੀਂ। ਚੌਲ ਤਾਂ ਆਮ ਹੀ ਘਰਾਂ ਵਿੱਚ ਹੁੰਦੇ ਆ। ਤੁਸੀਂ ਇਹ ਇੱਕ ਪਾਸੇ ਚਾਹ ਧਰ ਲਓ, ਦੂਜੇ ਪਾਸੇ ਚੌਲ ਬਣਾ ਲਓ, ਬੜੀ ਜਲਦੀ ਬਣ ਜਾਂਦੇ ਆ। ਚਾਹ ਨਾਲ ਚੌਲ ਹੀ ਵਰਤਾ ਦਿਓ ਤੁਸੀਂ। ਲਓ ਜੀ, ਤੁਸੀਂ ਇਸ ਤਰ੍ਹਾਂ ਤਿਆਰ ਕਰਿਓ, ਬੜੀ ਜਲਦੀ ਬਣ ਜਾਣਗੇ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਤੁਸੀਂ ਮੇਰੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। Thank you so much. ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ।